ਫੇਸਬੁੱਕ ਨੇ ਬਹੁਤ ਵੱਡਾ ਝਟਕਾ ਦਿੱਤਾ ਪੂਰੇ ਦੇਸ਼ ਦੇ ਲੋਕਾਂ ਨੂੰ ਕਿ ਇੱਕਦਮ ਪੇਜ ਉੱਡ ਗਏ, ਆਈਡੀਆਂ ਉੱਡ ਗਈਆਂ, ਇੰਸਟਾਗ੍ਰਾਮ ਅਕਾਊਂਟ ਉੱਡ ਗਏ। ਆਖਿਰ ਇਹ ਉੱਡੇ ਕਿਉਂ? ਸਤਿ ਸ਼੍ਰੀ ਅਕਾਲ ਜੀ, ਗੱਲ ਕਰਾਂਗੇ ਫੇਸਬੁੱਕ ਦੀ। ਫੇਸਬੁੱਕ ਅੱਜ ਬੰਦ ਹੋਈ ਹੈ। ਜੇ ਕੱਲ ਵੀਡੀਓ ਦੇਖ ਰਹੇ ਹੋ ਤਾਂ ਰਾਤ ਬੰਦ ਹੋਈ ਆ ਫੇਸਬੁੱਕ ਕੁਝ ਸਮੇਂ ਲਈ। ਇੱਕ ਵਾਰ ਤਾਂ ਪੂਰੇ ਭਾਰਤ ਵਾਸੀਆਂ ਨੂੰ, ਪੂਰੇ ਦੇਸ਼ ਦੇ ਲੋਕਾਂ ਨੂੰ ਵੱਡਾ ਝਟਕਾ ਦੇ ਦਿੱਤਾ ਸੀ। ਫੇਸਬੁੱਕ ਨੇ ਬਹੁਤ ਵੱਡਾ ਝਟਕਾ ਦਿੱਤਾ ਪੂਰੇ ਦੇਸ਼ ਦੇ ਲੋਕਾਂ ਨੂੰ ਕਿ ਇੱਕਦਮ ਪੇਜ ਉੱਡ ਗਏ, ਆਈਡੀਆਂ ਉੱਡ ਗਈਆਂ, ਇੰਸਟਾਗ੍ਰਾਮ ਅਕਾਊਂਟ ਉੱਡ ਗਏ। ਆਖਿਰ ਇਹ ਉੱਡੇ ਕਿਉਂ? ਫੇਸਬੁੱਕ ਇੰਸਟਾਗ੍ਰਾਮ ਆਊਟ ਕਿਉਂ ਹੋਈ? ਫੇਸਬੁੱਕ ਇੰਸਟਾਗ੍ਰਾਮ ਇੱਕਦਮ ਸਾਡੇ ਫੋਨ ਦੇ ਵਿੱਚੋਂ ਡਿਲੀਟ ਕਿਵੇਂ ਹੋ ਗਈ, ਲੌਗ ਆਊਟ ਕਿਵੇਂ ਹੋ ਗਈ, ਉਹ ਦੱਸਦੇ ਹਾਂ ਤੁਹਾਨੂੰ। ਇੱਕ ਚੈਨਲ ਹੈ, ਚੈਨਲ ਦੀ ਵੈਬਸਾਈਟ ਆ, ਉਹ ਤੁਹਾਨੂੰ ਅਸੀਂ ਪੜ੍ਹ ਕੇ ਸੁਣਾ ਰਹੇ ਹਾਂ ਕਿ ਆਖਰ ਫੇਸਬੁੱਕ ਤੇ ਇੰਸਟਾਗ੍ਰਾਮ ਡਿਲੀਟ ਕਿਉਂ ਹੋਏ। ਆਜੋ ਫਿਰ। ਲਿਖਿਆ ਜੀ, ਬਿਗ ਬ੍ਰੇਕਿੰਗ, ਫੇਸਬੁੱਕ ਇੰਸਟਾਗ੍ਰਾਮ ਨੂੰ ਗਲੋਬਲ ਆਊਟੇਜ ਦਾ ਸਾਹਮਣਾ ਕਰਨਾ ਪਿਆ, ਉਪਭੋਗਤਾ ਲੌਗਇਨ ਕਰਨ ਵਿੱਚ ਅਸਫਲ। ਅੱਗੇ ਲਿਖਿਆ ਜੀ, ਫੇਸਬੁੱਕ, ਇੰਸਟਾਗ੍ਰਾਮ ਅਤੇ ਥ੍ਰੈਡਸ ਸਮੇਤ ਮੈਟਾ ਮਲਕੀਅਤ ਵਾਲੇ ਪਲੇਟਫਾਰਮ ਇਸ ਸਮੇਂ ਤਕਨੀਕੀ ਸਮੱਸਿਆ ਦਾ ਸਾਹਮਣਾ ਕਰ ਰਹੇ ਹਨ, ਜੋ ਮੰਗਲਵਾਰ ਨੂੰ ਬਹੁਤ ਸਾਰੇ ਉਪਭੋਗਤਾਵਾਂ ਲਈ ਉਹਨਾਂ ਲਈ ਪਹੁੰਚਣਯੋਗ ਨਹੀਂ ਬਣਾ ਰਹੇ ਹਨ। ਆਊਟੇਜ ਨੇ ਇਹਨਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਵਿੱਚ ਕਾਰਜਕੁਸ਼ਲਤਾਵਾਂ ਨੂੰ ਪ੍ਰਭਾਵਿਤ ਕੀਤਾ ਹੈ। ਤੁਸੀਂ ਦੇਖਿਆ ਕਿ ਅੱਜ ਕਾਫੀ ਜ਼ਿਆਦਾ ਨੋਟੀਫਿਕੇਸ਼ਨ ਨਹੀਂ ਜਾਰੀ ਤੇ ਹੁਣ ਆਪਣੇ ਸਾਰਿਆਂ ਦੀ ਫੇਸਬੁੱਕ ਆਈਡੀਆਂ ਲੌਗਇਨ ਹੋ ਗਈਆਂ, ਆਟੋਮੈਟਿਕਲੀ ਲੌਗ ਆਊਟ ਹੋ ਗਈਆਂ। ਅੱਗੇ ਲਿਖਿਆ, ਲੌਗਇਨ ਸਮੱਸਿਆ ਅਤੇ ਫੀਡ ਰਿਫਰੈਸ਼ ਸਮੱਸਿਆਵਾਂ। ਉਪਭੋਗਤਾ ਵੱਖ-ਵੱਖ ਮੁੱਦਿਆਂ ਦੀ ਰਿਪੋਰਟਾਂ ਕਰ ਰਹੇ ਹਨ, ਜਿਵੇਂ ਕਿ ਉਹਨਾਂ ਦੇ ਫੇਸਬੁੱਕ ਖਾਤਿਆਂ ਤੋਂ ਲੌਗ ਆਊਟ ਹੋਣਾ, ਇਸ ਨੂੰ ਵਾਪਸ ਲੌਗਇਨ ਕਰਨਾ ਅਸੰਭਵ ਬਣਾਉਂਦਾ ਹੈ। ਇਸੇ ਤਰ੍ਹਾਂ ਇੰਸਟਾਗ੍ਰਾਮ ਉਪਭੋਗਤਾਵਾਂ ਨੂੰ ਉਹਨਾਂ ਦੀਆਂ ਫੀਡਾਂ ਨੂੰ ਤਾਜ਼ਾ ਕਰਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਹਾਣੀਆਂ ਅਤੇ ਟਿੱਪਣੀਆਂ ਕੁਝ ਵਿਅਕਤੀਆਂ ਲਈ ਲੋਡ ਹੋਣ ਵਿੱਚ ਅਸਫਲ ਹੈ। ਤੁਸੀਂ ਵੀਡੀਓ ਪਾ ਰਹੇ ਹੋਵੋਗੇ, ਫੋਟੋ ਪਾ ਰਹੇ ਹੋਵੋਗੇ, ਪਰ ਹੋਈ ਨਹੀਂ, ਤੁਸੀਂ ਅਸਫਲ ਰਹੇ ਹੋ। ਇਹ ਕਹਿਣ ਦਾ ਮਤਲਬ ਵੀ ਹੋਇਆ ਨਹੀਂ ਤੁਹਾਡਾ। ਉਸ ਤੋਂ ਬਾਅਦ ਲਿਖਿਆ ਅੱਗੇ, ਥ੍ਰੈਡਸ ਮੈਟਾ ਦੁਆਰਾ ਵਿਕਸਿਤ ਇੱਕ ਐਪ ਵੀ ਇੱਕ ਪੂਰਨ ਬੰਦ ਦਾ ਅਨੁਭਵ ਕਰ ਰਿਹਾ। ਇੱਕ ਹਿਸਾਬ ਦੀ ਬੰਦ ਆ ਫੇਸਬੁੱਕ, ਜੇ ਖੁੱਲੇ ਨਹੀਂ ਰਹੇ ਹਨਾ। ਲਾਂਚ ਹੋਣ ਤੇ ਇੱਕ ਗਲਤੀ ਸੁਨੇਹਾ ਪ੍ਰਦਰਸ਼ਿਤ ਕਰਦਾ ਹੈ। ਜਦੋਂ ਆਪਾਂ ਲੌਗਇਨ ਕਰਦੇ ਹਾਂ ਤਾਂ ਇੱਕ ਸੁਨੇਹਾ ਜਿਹਾ ਆਉਂਦਾ ਜੋ ਪ੍ਰਦਰਸ਼ਿਤ ਕਰਦਾ ਹੈ, ਇਹਨਾਂ ਨੇ ਲਿਖਿਆ। ਅੱਗੇ ਲਿਖਿਆ, ਰਿਪੋਰਟਾਂ ਵਿੱਚ ਤੇਜ਼ੀ ਨਾਲ ਵਾਧਾ। ਆਊਟ ਡਿਟੈਕਟਰ ਤੇ ਰਿਪੋਰਟਾਂ ਇੱਕ ਵੈਬਸਾਈਟ ਜੋ ਇੰਟਰਨੈਟ ਸੇਵਾ ਦੇ ਆਊਟੇਜ ਨੂੰ ਟਰੈਕ ਕਰਦੀ ਹੈ, ਮੁੱਦੇ ਦੀ ਸ਼ੁਰੂਆਤ ਤੋਂ ਬਾਅਦ ਤਿੰਨ ਪਲੇਟਫਾਰਮਾਂ ਲਈ ਤੇਜ਼ੀ ਨਾਲ ਵਧੀ ਸ਼ਿਕਾਇਤਾਂ। ਵਿਆਪਕ ਉਪਭੋਗਤਾ ਸ਼ਿਕਾਇਤਾਂ ਦੇ ਬਾਵਜੂਦ ਮੈਟਾ ਨੇ ਅਜੇ ਤੱਕ ਅਧਿਕਾਰਤ ਤੌਰ ਤੇ ਸਮੱਸਿਆ ਨੂੰ ਸਵੀਕਾਰ ਨਹੀਂ ਕੀਤਾ ਹੈ। ਤਾਂ ਮੈਟਾ ਜੀ, ਸਵੀਕਾਰ ਕਰ ਲਓ ਉਹਨਾਂ ਦਾ ਕਹਿਣਾ ਕਿ ਦੇਖੋ, ਇਹ ਇੱਕ ਸਰਵਰ ਹੁੰਦਾ ਜਿੱਥੇ ਵੈਬਸਾਈਟ ਦਾ ਸਾਰਾ ਕੰਮ ਹੁੰਦਾ ਹਨਾ, ਜਾਂ ਫੇਸਬੁੱਕ ਦਾ ਸਾਰਾ ਡਾਟਾ ਹੁੰਦਾ। ਜਦੋਂ ਉਹ ਭਰ ਜਾਂਦਾ, ਮੰਨ ਲਓ ਆਪਾਂ ਆਪਾਂ ਢਿੱਡ ਭਰ ਗਿਆ ਆਪਣਾ, ਤੇ ਉਸ ਤੋਂ ਬਾਅਦ ਖਾਲੀ ਤਾਂ ਹੋਣਾ ਹੀ ਆ। ਹੁਣ ਫੇਸਬੁੱਕ ਦੇ ਇੰਨੇ ਜ਼ਿਆਦਾ ਯੂਜ਼ਰ ਹੋ ਗਏ, ਇੰਨੇ ਜ਼ਿਆਦਾ ਲੋਕ ਫੇਸਬੁੱਕ ਚਲਾਉਂਦੇ ਨੇ, ਇੰਸਟਾਗ੍ਰਾਮ ਚਲਾਉਂਦੇ ਨੇ, ਉਹ ਸਰਵਰ ਵੀ ਇੱਕ ਚੀਜ਼ ਆ ਹਨਾ। ਜਦੋਂ ਸਰਵਰ ਤੇ ਇੰਨਾ ਜ਼ਿਆਦਾ ਲੋਡ ਪਿਆ ਤਾਂ ਉਸ ਤੋਂ ਬਾਅਦ ਇੱਕਦਮ ਸਾਰੀਆਂ ਆਈਡੀਆਂ ਬੰਦ ਹੋ ਗਈਆਂ ਜੋ ਤੁਸੀਂ ਦੇਖੀਆਂ ਨੇ। ਤਾਂ ਹੁਣ ਉਹ ਚੱਲ ਗਈਆਂ ਨੇ, ਪਰ ਉਹਨਾਂ ਨੇ ਸਰਵਰ ਵਾਲਿਆਂ ਨੇ ਕਿਹਾ ਹੋਇਆ ਮੈਟਾ ਵਾਲਿਆਂ ਨੂੰ ਕਿ ਤੁਸੀਂ ਆਪਣਾ ਗਲਤੀ ਸੁਧਾਰ ਲਓ, ਕੰਮ ਕਰ ਲਓ ਵੱਡਾ, ਕਿਉਂਕਿ ਤੁਹਾਡੇ ਯੂਜ਼ਰ ਹੋ ਗਏ ਜ਼ਿਆਦਾ। ਠੀਕ ਹੈ, ਸਰਵਰ ਤੇ ਲੋਡ ਪੈਣ ਲੱਗ ਗਿਆ, ਆਪਣਾ ਕੰਮ ਸੈੱਟ ਕਰ ਲਓ, ਨਹੀਂ ਤੇ ਵਾਰ-ਵਾਰ ਇਹ ਤੁਹਾਨੂੰ ਦਿੱਕਤ ਆਏਗੀ। ਤਾਂ ਘਬਰਾਉਣ ਦੀ ਲੋੜ ਨਹੀਂ ਮਿੱਤਰੋ, ਇਦਾਂ ਦੀਆਂ ਦਿੱਕਤਾਂ ਸਾਨੂੰ ਆਉਂਦੀਆਂ ਨੇ, ਰਹਿੰਦੀਆਂ ਨੇ, ਕਿਉਂਕਿ ਪਿਛਲੇ ਸਾਲ ਵੀ ਤੁਸੀਂ ਦੇਖਿਆ ਹੋਵੇਗਾ ਦੋ ਹਜ਼ਾਰ ਤੇਈ ਦੇ ਵਿੱਚ YouTube ਵੀ ਇੱਕ ਵਾਰ ਬੰਦ ਹੋ ਗਿਆ ਸੀ, ਨਿਊਜ਼ ਚੈਨਲਾਂ ਤੇ ਚੱਲਿਆ ਸੀ, ਹਰ ਇੱਕ ਜਗ੍ਹਾ ਚੱਲ ਰਿਹਾ ਸੀ। ਤਾਂ ਤੁਸੀਂ ਕੀ ਕਰਨਾ ਹੁਣ, ਆਪੋ ਆਪਣੀ ਆਈਡੀ ਖੋਲੋ, ਉੱਥੇ ਕਲਿੱਕ ਕਰੋ ਲੌਗਇਨ ਤੇ, ਆਟੋਮੈਟਿਕ ਚੱਲ ਜੂਗੀ, ਪਾਸਵਰਡ ਦੀ ਲੋੜ ਨਹੀਂ। ਪਰ ਜੇ ਪਾਸਵਰਡ ਮੰਗਦਾ ਤਾਂ ਆਪਣਾ ਪਾਸਵਰਡ ਭਰ ਦਿਓ, ਮੇਰੇ ਤਾਂ ਮੰਗਿਆ ਨਹੀਂ। ਠੀਕ ਆ, ਸਾਰਿਆਂ ਦੀ ਆਈਡੀਆਂ ਚੱਲ ਚੁੱਕੀਆਂ ਨੇ, ਇੰਸਟਾਗ੍ਰਾਮ ਚੱਲ ਚੁੱਕਿਆ, ਸਭ ਦਾ ਓਕੇ ਹੋ ਗਿਆ। ਇਹ ਫੇਸਬੁੱਕ ਵੱਲੋਂ ਹੀ ਸੀ, ਕਿਸੇ ਨੇ ਤੁਹਾਡਾ ਹੈਕ ਨਹੀਂ ਕੀਤਾ, ਕੋਈ ਪੇਜ ਨਹੀਂ ਉੱਡਿਆ, ਪੇਜ ਵੀ ਵਾਪਸ ਕਰਤਾ, ਆਈਡੀ ਵੀ ਵਾਪਸ ਕਰਤੀ, ਇੰਸਟਾਗ੍ਰਾਮ ਵੀ ਵਾਪਸ ਕਰਤਾ। ਤਾਂ ਹੁਣ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਪਤਾ ਲੱਗਿਆ ਕਿਉਂ ਫੇਸਬੁੱਕ ਇੰਸਟਾਗ੍ਰਾਮ ਬੰਦ ਹੋਏ ਨੇ। ਸਾਰੇ ਘਬਰਾ ਗਏ ਸੀ, ਪੂਰੇ ਦੇਸ਼ ਦੇ ਵਿੱਚ ਬੰਦ ਹੋਏ ਸੀ, ਸਿਰਫ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ। ਸ਼ੇਅਰ ਕਰ ਦਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ। ਪੇਜ ਨੂੰ ਫੋਲੋ ਕਰ ਲਿਓ ਜੀ ਅਣਖ ਪੰਜਾਬ ਨੂੰ, ਇਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸਤਿ ਸ਼੍ਰੀ ਅਕਾਲ।